ਤੇ ਲਓ ਗਾਈਜ਼ ਵੀਰੇ, ਅਸੀਂ ਹਰਿਆਣੇ ਦੇ ਅੰਦਰ ਐਂਟਰ ਕਰ ਗਏ ਆ।
ਐਂਟਰ ਕਰ ਗਏ ਆ, ਪਰ ਛੋਟੇ ਪਿੰਡਾਂ ਪਿੰਡਾਂ ਵਿੱਚ ਦੀ ਜਾ ਰਹੇ ਹਾਂ, ਕਿਉਂਕਿ ਜਿਹੜੇ ਰਸਤੇ ਨੇ, ਇੱਕ ਤਾਂ ਮੇਨ ਜਿਹੜੇ ਰਸਤੇ ਨੇ ਕਿਸਾਨ ਅੰਦੋਲਨ ਕਰਕੇ ਜਿਹੜੇ ਨੇ ਉਹ ਸਾਰੇ ਬੰਦ ਹੋਏ ਪਏ ਨੇ। ਤੇ ਇਹ ਰਸਤਾ ਇਹੀ ਗੱਲਾਂ ਕਰਦੇ ਆ ਰਹੇ ਆ ਵੀ ਵੀ ਅੰਦੋਲਨ ਖਤਮ ਹੋ ਜੇ, ਸਰਕਾਰ ਜਿਹੜੀ ਆ ਸਾਡੇ ਕਿਸਾਨਾਂ ਦੀਆਂ ਮੰਗਾਂ ਨੇ ਉਹ ਮੰਨ ਲਵੇ। ਡੱਲੇਵਾਲ ਸਾਹਿਬ ਵੀ ਉੱਥੇ ਤੇ ਪਏ ਹੋਏ ਨੇ, ਭੁੱਖ ਹੜਤਾਲ ਤੇ ਨੇ, ਤੇ ਉਹਨਾਂ ਦਾ ਵੀ ਵਰਤ ਤੋੜਿਆ ਜਾਵੇ ਤੇ ਸਰਕਾਰ ਨੂੰ ਚਾਹੀਦਾ ਕਿ ਗੱਲਾਂ ਜਿਹੜੀਆਂ ਨੇ ਕਿਸਾਨਾਂ ਦੀਆਂ ਉਹ ਮੰਨ ਲਿੱਤੀਆਂ ਜਾਣ।
ਹੂੰ। ਫਿਰ ਦੁਬਾਰਾ ਬੋਲੋ, ਬੰਦ ਹੋ ਗਿਆ।
ਤੇ
ਪਿੰਡਾਂ ਵਾਲਾ ਰਸਤਾ ਹੈ।
ਹਾਂ, ਆਹ ਦੇਖੋ ਹੁਣ ਪਿੰਡ ਵਾਲਾ ਰਸਤਾ ਆ, ਹਾਲੇ ਤੱਕ ਅਸੀਂ ਇੱਥੇ ਘੁੰਮੀ ਜਾ ਰਹੇ, ਸਾਨੂੰ ਨਹੀਂ ਪਤਾ ਲੱਗ ਰਿਹਾ ਵੀ ਅਸੀਂ ਕਿਹੜੇ ਪਿੰਡ 'ਚ ਆ। ਬਸ ਆਹ ਗੂਗਲ ਮੈਪ ਰਾਹੀਂ ਚੱਲੀ ਜਾ ਰਹੇ ਹਾਂ। ਇੱਕ ਪਿੰਡ ਸ਼ਾਇਦ ਹੁਣ ਇੱਕ ਹੋਰ ਆਊਗਾ, ਇਸ ਤੋਂ ਬਾਅਦ ਅਸੀਂ ਫਿਰ ਮੇਨ ਰੋਡ ਤੇ ਚੜਾਂਗੇ। ਚੜਾਂਗੇ ਕਿ ਨਹੀਂ ਚੜਾਂਗੇ ਹਲੇ ਅੱਗੇ ਜਾ ਕੇ ਦੇਖਾਂਗੇ।
ਹਾਂ
ਮੈਨੂੰ ਲੱਗਦਾ ਰਾਜਾ ਵੀ ਇਹੀ ਗੱਲ ਕਹਿ ਰਿਹਾ, ਕਹਿੰਦਾ ਆਪਾਂ ਜਿਹੜੀ ਰਾਤ ਆ ਮੈਨੂੰ ਲੱਗਦਾ ਅੱਜ ਹਰਿਆਣੇ 'ਚ ਹੀ ਕੱਟਾਂਗੇ।
ਹਾਂ। ਤੇ ਲਓ ਜੀ, ਹਰਿਆਣੇ ਵਾਲੇ ਆਪਣੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਹਰਿਆਣੇ ਦੇ ਅੰਦਰ ਆ ਇਸ ਟਾਈਮ, ਤੁਸੀਂ ਪਤਾ ਨਹੀਂ।
ਨਮਸਕਾਰ ਨਮਸਕਾਰ।
ਨਮਸਕਾਰ, ਹਾਂਜੀ। ਤੇ ਹਰਿਆਣੇ 'ਚ ਸਾਡਾ ਸਵਾਗਤ ਹੋ ਚੁੱਕਿਆ ਤੇ ਅਸੀਂ ਹੁਣ ਬਸ ਚੱਲੀ ਜਾ ਰਹੇ ਹਾਂ, ਚੱਲੀ ਜਾ ਰਹੇ ਹਾਂ, ਦੇਖਦੇ ਹਾਂ।
ਪਿੰਡ ਆਪਾਂ ਪਹੁੰਚੇ ਖੇੜੀ ਲਾਂਬਾ।
ਖੇੜੀ ਲਾਂਬਾ।
ਹਾਂ, ਪਿੰਡ ਖੇੜੀ ਲਾਂਬਾ ਹੈ, ਗੂਗਲ ਮੈਪ 'ਚ ਦਿਖਾ ਰਿਹਾ ਇਹ।
ਲਓ ਜੀ, ਗੂਗਲ ਮੈਪ 'ਚ ਪਿੰਡ ਆ ਰਿਹਾ ਖੇੜੀ ਲਾਂਬਾ।
ਆ ਵੀ ਲਿਖਿਆ ਖੇੜੀ ਲਾਂਬਾ।
ਹਾਂ, ਖੇੜੀ ਲਾਂਬਾ ਪਿੰਡ ਆ ਪਹੁੰਚ ਗਿਆ ਸੀ ਤੇ ਦੇਖਦੇ ਆ ਮੇਨ ਰੋਡ ਤੇ ਕਦੋਂ ਚੜ੍ਹਦੇ ਆ।
ਲਓ ਵੀ ਆਹ ਸਕੂਲ ਲੱਗਦਾ ਖੇੜੀ ਲਾਂਬੇ ਦਾ।
ਪਹਿਲਾਂ ਚਾਹ ਚੂ ਪੀਨੇ ਆ, ਫਿਰ ਅੱਗੇ ਨੂੰ ਰਵਾਨਾ ਹੋਵਾਂਗੇ।
ਜੇ ਤੁਹਾਨੂੰ ਮੇਨ ਰੋਡ ਚੜ੍ਹ ਕੇ ਨਾ ਜਿਹੜਾ ਨਵਾਂ ਬਣਿਆ, ਜਿਹੜੀ ਕਹਿੰਦੇ ਉਹ ਦਿੱਲੀ ਕਟੜਾ ਵਰਣਮਾਲਾ ਕੋਈ ਰੋਡ ਬਣਾਇਆ, ਉਹ ਰੋਡ ਦੇ ਉੱਪਰ ਚੜ੍ਹ ਗਿਆ ਤਾਂ ਖਾਣ ਪੀਣ ਨੂੰ ਕੁਝ ਨਹੀਂ ਮਿਲਣਾ।
ਠੀਕ ਹੈ ਜੀ। ਹਾਂ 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 ਹੂੰ ਨਹੀਂ, ਆਪਾਂ ਖਾ ਪੀ ਕੇ ਚੜਨਾ ਪਹਿਲਾਂ, ਭੁੱਖੇ ਥੋੜੀ ਚੜਨਾ।
ਹੁਣ ਉੱਥੇ ਕੋਈ ਢਾਬਾ ਨਾ ਹੋਇਆ, ਉੱਥੇ ਹੀ ਆਪਾਂ ਆਪ ਹੀ ਚੁੱਲ੍ਹੇ ਬਾਲ ਲਈਏ।
ਨਹੀਂ ਨਹੀਂ ਨਹੀਂ, ਚੜਾਂਗੇ ਪਹਿਲਾਂ ਖਾ ਪੀ ਕੇ ਫੇਰ ਹੀ ਚੱਲਾਂਗੇ।
ਨਾ ਨਾ ਕੋਈ ਗੱਲ ਨਹੀਂ, ਅੱਗੇ ਸੋਨੀਪਤ ਜਾ ਕੇ ਜਦੋਂ ਆਪਾਂ ਫੇਰ ਕੱਟ ਮਾਰਾਂਗੇ ਨਾ, ਉੱਥੇ ਆਪਾਂ ਕਰਾਂਗੇ।
ਠੀਕ ਹੈ, ਠੀਕ ਹੈ, ਚਲੋ।
ਪਾਪਾ, ਨੈਨੀਤਾਲ ਤੋਂ।
ਹੂੰ ਹੂੰ
ਲਓ ਜੀ, ਦੇਖੋ ਜੀ, ਕੈਥਲ ਕੈਥਲ ਸ਼ਹਿਰ ਆ ਗਏ ਆਪਾਂ।
ਕੱਖ ਨਹੀਂ ਹੈਗਾ।
ਹੂੰ ਕਾਇਲਾਤ ਸ਼ਹਿਰ ਆ ਗਏ ਆਪਾਂ।
ਕਾਇਲਾ ਕੈਲਾ
हमारे यहाँ करियाने का सामान उचित रेट पर मिलता है।
ਅੱਛਾ ਜੀ, ਲੈ ਲਈ ਥੋੜਾ ਜਿਹਾ ਕਰਿਆਨੇ ਦਾ ਸਮਾਨ।
ਹਾਂ।
ਇਹਦੇ ਇੱਥੋਂ ਇੱਧਰ ਨੂੰ ਜਾਂਦੇ ਪਰ
ਲਓ ਜੀ, ਹਰਿਆਣੇ ਵਾਲੇ ਆ ਪਾਥੀਆਂ ਨੇ, ਤੁਸੀਂ ਦੱਸਿਓ ਕਿ ਤੁਸੀਂ ਉਪਲੇ ਕਹਿੰਦੇ ਹੋ ਕਿ ਪਾਥੀਆਂ ਕਹਿੰਦੇ ਹੋ?
ਹਾਂ, ਕਈ ਉਪਲੇ ਵੀ ਕਹਿੰਦੇ ਹੁੰਦੇ ਆ।
ਹਾਂ, ਕਿ ਢਾਬਾ ਟੂਬਾ, ਅਰਜੁਨ ਢਾਬਾ ਆ ਗਿਆ।
ਅਰਜੁਨ ਢਾਬਾ ਆ ਗਿਆ।
ਖਾਣਾ ਵਾਨਾ ਖਾ ਕੇ ਫਿਰ ਆਗੇ ਚਲेंगे ਭਈਆ।
ਖਾਣਾ ਵਾਣਾ ਨਹੀਂ, ਇੰਨਾ ਹੈਵੀ ਨਹੀਂ।
ਚਾय ਚੁਏ ਕੁਛ ਹੌਲਾ ਲੈ ਲਾਂਗੇ।
ਗਗਨ, ਤੂੰ ਆਪਣੇ ਹਿਸਾਬ ਨਾਲ ਲੈ ਲਈ ਨਾ।
ਹਾਂ, ਲਾਈਟ ਵੇਟ ਆਪਣਾ।
ਆਹ ਕਿੱਥੋਂ ਗੱਡੀ ਮੁੜ ਕੇ ਆ ਰਹੀ ਹੈ?
ਲਓ ਜੀ, ਅਸੀਂ ਚੜ ਗਏ ਦਿੱਲੀ ਵਾਲੇ ਰੋਡ ਤੇ। ਇਹ ਤਾਂ ਬੰਦ ਨੇ,
ਜਿਹੜੇ ਨਵੇਂ ਬਣੇ ਰੋਡ
ਆ ਇੱਥੇ
ਕੱਟਿਆ ਜਾਊਗਾ ਟੋਲ
ਬੰਦੇ ਵੀ ਨਹੀਂ ਹੈਗੇ ਇੱਥੇ,
ਆ ਬੈਠੇ ਭਾਜੀ।
ਤੇ ਟੋਲ ਕੱਟ।
ਬੈਠੇ ਨੇ।
ਹਾਂ, ਉੱਪਰ ਗ੍ਰੀਨ ਲਾਈਟ ਰੈੱਡ ਲਾਈਟ ਦਿੱਤੀ ਇਹਨਾਂ ਨੇ।
ਹੂੰ ਹੂੰ
ਸਾਲਾ ਇਹ ਜਾਣ ਦੇ ਜਾਣ ਦੇ।
ਕਿੰਨਾ ਟੋਲ ਹੈ ਇੱਥੇ?
ਐਂਟਰੀ ਹੈ।
ਹਾਂਜੀ, ਬੋਲੋ ਤਾਂ।
ਲਓ ਜੀ, ਅਸੀਂ ਆਹ ਚੜ੍ਹ ਗਏ ਜਿਹੜਾ ਮ- ਵੱਡਾ ਰੋਡ ਬਣਿਆ, ਅੱਜ ਇਹਦਾ ਨਜ਼ਾਰਾ ਲਵਾਂਗੇ।
ਓ ਵਾਓ।
ਕਾਇਲਾਤ ਤੋਂ, ਇਹ ਕਾਇਲਾਤ ਤੋਂ ਚੜ੍ਹੇ ਹਾਂ ਅਸੀਂ ਉੱਪਰ ਨੂੰ।
ਰਾਜੇ, ਇੱਥੇ ਫੋਟੋ ਫੋਟੋ ਸ਼ੂਟ ਕਰਾਉਣਾ ਸੀ।
ਵਾਹ ਜੀ ਵਾਹ!
ਹੋਰ ਉਤਰਦੇ ਯਾਰ, ਖੜਦੇ ਕਿਤੇ।
ਫੋਟੋ ਸ਼ੂਟ ਨੂੰ ਤਾਜ ਮਹਿਲ ਬਣਿਆ ਹੋਇਆ।
ਉਹ ਵਾਹ, ਦੇਖ ਤਾਂ ਸਹੀ।
ਅਵਤਾਰ, ਖੜਾ ਯਾਰ ਕਿਤੇ, ਗੱਡੀ ਖੜਾ।
ਓਏ, ਨੀਚੇ ਦੇਖੋ।
ਉਹ
ਓਏ ਯਾਰ, ਚੱਲੂਗਾ ਹਨੇਰਾ ਹੁੰਦਾ, ਫੋਟੋ ਖਿਚਾਉਣ ਨੂੰ ਕੀ ਇੱਥੇ ਬਸ।
ਮੇਰਾ ਉਹੀ ਤਾਂ ਗੱਲ ਆ।
ਚੱਲ।
ਔਰ ਇੱਥੋਂ ਨਾ ਇੱਕ ਚੀਜ਼ ਦੱਸਿਓ, ਔਨ ਔਨ ਆ ਕੈਮਰਾ?
ਹਾਂ ਹਾਂ ਨਾ।
ਹਾਂ ਹਾਂ
ਇੱਕ ਇੱਥੋਂ ਨਾ ਐਂਟਰੀ ਕਰਨ ਲੱਗ, ਐਂਟਰੀ ਦਾ ਤੁਹਾਡੀ ਐਂਟਰੀ ਹੋ ਗਈ, ਜਦੋਂ ਇੱਥੇ ਟੋਲ ਪਲਾਜ਼ਾ ਨਹੀਂ ਕੱਟਿਆ ਜਾਂਦਾ। ਟੋਲ ਪਲਾਜ਼ਾ ਜਦੋਂ ਉਤਰਾਂਗੇ ਉੱਥੇ ਕੱਟਿਆ ਜਾਊਗਾ।
ਇਹ ਵਧੀਆ ਚੀਜ਼ ਹੈ।
ਇਹ ਵੀ ਦੇਖੋ ਨਵਾਂ ਸਿਸਟਮ ਆਇਆ ਮਾਰਕੀਟ 'ਚ।
ਇਹ ਰਾਜਾ ਆਇਆ ਨਾ ਕੈਨੇਡਾ ਨੂੰ ਫੋਲੋ ਕਰਨ ਦੇ ਉਹ।
ਮਤਲਬ ਇਹਦੇ ਰਸਤੇ ਦੇ ਵਿੱਚ ਤੁਹਾਨੂੰ ਕਿਤੇ ਉੱਤਰਨ ਨੂੰ ਨਹੀਂ ਮਿਲਣਾ, ਆਪਾਂ ਉੱਪਰ ਹੀ ਚੱਲਦੇ ਜਾਵਾਂਗੇ।
ਹੂੰ।
ਲਾਈਟ ਔਨ ਕਰਦੀ ਪੁੱਤ।
ਲਾਈਟ ਔਨ ਕਰੋ।
ਓਏ ਘੈਂਟ ਆ ਯਾਰ।
ਦੂਰੀ ਬਣਾਏ ਰੱਖੇ।
ਇੱਕ ਸੌ ਵੀਹ ਦੀ ਸਪੀਡ ਤੇ ਜਾਣਾ ਚਾਹੀਦਾ, ਆਪਾਂ ਇੱਕ ਸੌ ਦਸ ਤੇ ਜਾ ਰਹੇ ਹਾਂ।
ਅੱਛਾ, ਫਿਰ ਵੀਹ ਕਰ ਲਓ ਨਾ।
ਨਾ, ਰਹਿਣ ਦੇ, ਇੰਨਾ ਬਹੁਤ ਹੈ ਸਪੀਡ।
ਹਾਂ ਹਾਂ, ਕੋਈ ਨਹੀਂ ਕੋਈ ਨਹੀਂ, ਆ ਜਾਂਗੇ ਫਿਰ।
ਪਰ ਇੱਕ ਗੱਲ ਆ, ਚਮਕ ਰਿਹਾ ਨਾ, ਹਨਾ, ਰੋਡ ਪੂਰਾ ਚਮਕ ਰਿਹਾ।
ਚਲ ਅਮਨ ਨੂੰ ਤੰਗ ਨਾ ਕਰਿਓ ਮੰਮੀ ਇੰਨਾ।
ਇਹ ਪੈਸਾ ਦੇ ਰਹੇ ਆ, ਸਾਨੂੰ ਫੈਸਿਲਿਟੀ ਪੂਰੀ ਮਿਲ ਰਹੀ ਹੈ।
ਮੈਂ ਤਾਂ ਮੁੜੀ ਨਹੀਂ
ਉਰੇ ਸਾਲਾ ਮੈਂ ਕਹਿੰਦਾ ਲਾਈਟ ਬੰਦ ਕਰਕੇ ਵੀ ਚਲਾ ਲੈ ਲੈ ਕੋਈ ਪ੍ਰੋਬਲਮ।
ਆ ਭੈਣ ਐਗਜ਼ਿਟ ਆ ਗਿਆ।
ਤੇ ਮੁਰਾਦਾਬਾਦ ਸਾਨੂੰ ਕੋਈ ਵੀ ਰੈਸਟੋਰੈਂਟ ਨਹੀਂ ਮਿਲਦਾ ਪਿਆ ਰੋਟੀ ਪਾਣੀ ਖਾਣ ਵਾਸਤੇ। ਸਾਰੇ ਮਤਲਬ ਜਿਹੜੇ ਰੈਸਟੋਰੈਂਟ ਨੇ ਨਾ, ਜਿਹੜੇ ਮਤਲਬ ਚਿਕਨ ਵਗੈਰਾ ਦੇ ਨੇ ਸਾਰੇ। ਤੇ ਅਸੀਂ ਇੱਥੇ ਰੁਕੇ ਤੇ ਅਸੀਂ ਕਿਹਾ ਕਿ ਹੁਣ ਚੱਲ ਥੋੜੇ ਕੁਰਕੁਰੇ ਲੇਸ ਲੈ ਲਓ, ਕਿਉਂਕਿ ਜਦੋਂ ਦੇ ਅਸੀਂ ਚੜ੍ਹੇ ਆ ਉੱਥੋਂ ਹਰਿਆਣੇ ਤੋਂ, ਉਦੋਂ ਦੇ ਆਪਾਂ ਉੱਪਰ ਉੱਪਰ ਹੀ ਆ, ਫਲਾਈਓਵਰ ਦੇ ਉੱਪਰ ਆ। ਹੁਣ ਅਸੀਂ ਗੱਡੀ ਥੱਲੇ ਲਾਈ ਕਿ ਕੁਝ ਖਾਂਦੇ ਆ, ਕਿ ਭੁੱਖ ਇੰਨੀ ਕੁ ਲੱਗੀ ਹੈ ਨਾ, ਵੱਖੀਆਂ ਨਾਲ ਲੱਗ ਗਈਆਂ। ਹੁਣ ਤਾਂ ਹੁਣ ਦਾ ਮਤਲਬ ਧੂੰਆਂ ਨਿਕਲ ਗਿਆ। ਹੁਣ ਤਾਂ ਬਸ ਐ ਹੋ ਰਿਹਾ ਕਿ ਰੋਟੀ ਮਿਲ ਜੇ, ਰੋਟੀ ਮਿਲ ਜੇ, ਪਰ ਜਿਹੜੇ ਹਾਲਾਤ ਨੇ ਨਾ, ਮੈਨੂੰ ਲੱਗਦਾ ਨਹੀਂ ਰੋਟੀ ਮਿਲਣੀ ਹੈ। ਹੁਣ ਬਸ ਰਾਜਾ ਲੈਣ ਗਿਆ ਕੁਰਕੁਰੇ ਕਰਕੇ, ਮੈਂ ਕਿਹਾ ਲਿਆ ਕੇ ਆ, ਉਹਦੇ ਨਾਲ ਹੀ ਥੋੜਾ ਬਹੁਤਾ ਢਿੱਡ ਭਰਦੇ ਆ। ਬਾਕੀ ਅੱਗੇ ਦੇਖਦੇ ਆ ਜਾ ਕੇ ਜੇ ਕੋਈ ਰੈਸਟੋਰੈਂਟ ਮਿਲਿਆ। ਇੱਕ ਘੰਟੇ ਦੂਰੀ ਤੇ ਕਰਨ ਦਿਖਾ ਰਿਹਾ ਨਾ ਮੈਕਡੀ?
ਹਾਂਜੀ।
ਇੱਕ ਘੰਟੇ ਦੂਰੀ ਤੇ ਦਿਖਾ ਰਿਹਾ ਮੈਕਡੀ।
ਮੈਕਡੀ ਇਹ ਵੀ ਹੁਣ ਇੱਕ ਘੰਟੇ 'ਚ ਆਪਣੀ ਇੱਥੇ ਆਊਗਾ, ਇਹਦੇ 'ਚ ਜਾਂਦੇ ਹੋਏ ਰਸਤੇ 'ਚ ਤਾਂ ਹੈ ਨਾ।
ਆਪਾਂ ਪੁਲ ਚੜਾਂਗੇ ਉਧਰ ਉੱਪਰ ਫਲਾਈਓਵਰ ਚੜਾਂਗੇ।
ਹਾਂ ਹਾਂ, ਚੜਾਂਗੇ ਉੱਤੇ।
ਹਾਂ, ਜੇ ਫਲਾਈਓਵਰ ਚੜ ਗਏ ਫਿਰ ਕੁਝ ਨਹੀਂ ਮਿਲਦਾ, ਉਹਦੇ ਥੱਲੇ ਥੱਲੇ ਰਵਾਂਗੇ ਤੇ ਮਿਲ ਜਾਏਗਾ। ਥੱਲੇ ਟ੍ਰੈਫਿਕ ਬੜਾ ਜ਼ਿਆਦਾ, ਫਿਰ ਗੱਡੀ ਸਲੋ ਜਾਂਦੀ ਹੈ। ਹਜੇ ਆਪਣੀ ਅਸੀਂ ਮੰਜ਼ਿਲ ਤੇ ਨਹੀਂ ਪਹੁੰਚੇ, ਹਜੇ ਅਸੀਂ ਰਸਤੇ 'ਚ ਹੀ ਆ। ਅਸੀਂ ਰਸਤੇ 'ਚ ਸਟੇ ਕਰਨੀ ਹੈ, ਹਜੇ ਸਾਡੀ ਮੰਜ਼ਿਲ ਬਹੁਤ ਦੂਰ ਪਈ ਹੈ। ਰਸਤੇ 'ਚ ਦੇਖਦੇ ਹਾਂ ਹੁਣ ਕਿੱਥੇ ਸਟੇ ਕਰਨੇ ਆ, ਜਿੱਥੇ ਸਾਨੂੰ ਕੋਈ ਵਧੀਆ ਹੋਟਲ ਵਗੈਰਾ ਮਿਲ ਗਿਆ ਤੇ ਉੱਥੇ ਅਸੀਂ ਰੁਕਾਂਗੇ। ਹੋਟਲ 'ਚ ਰੁਕਣਾ ਅਸੀਂ, ਰੈਸਟ ਕਰਾਂਗੇ, ਫਿਰ ਅੱਗੇ ਜਾਵਾਂਗੇ। ਦਮਨ ਵਿਚਾਰੀ ਨੂੰ ਬਹੁਤ ਭੁੱਖ ਲੱਗੀ ਹੈ ਤੇ ਮੈਂ ਨਾ ਆਪਣੀ ਕਾਲਰ ਪਾ ਕੇ ਬੈਠੀ ਹਾਂ ਕਿਉਂਕਿ ਮੈਨੂੰ ਸਰਵਾਈਕਲ ਦੀ ਪ੍ਰੋਬਲਮ ਹੋ ਜਾਂਦੀ ਤਾਂ ਕਰਕੇ।
ਇਹ ਤਾਂ ਨਿਊ ਦਿੱਲੀ ਦੇ ਕੋਲ ਦਿਖਾ ਰਿਹਾ ਜਾ ਕੇ।
ਸਾਨੂੰ ਕਹਿ ਰਿਹਾ ਕਿ ਉੱਪਰ ਦੀ ਚੜ੍ਹ ਕੇ ਜਾਣਾ ਸੀ ਤੁਸੀਂ ਜੀ।
ਕਹਿ ਕੁਛ ਪਤਾ ਸਾਨੂੰ, ਕਹਿ ਪੁੱਤ ਤੇ ਚੜ ਕੇ ਜਾਣਾ ਸੀ ਗੂਗਲ, ਪਰ ਅਸੀਂ ਕਰੀਏ ਕੀ ਹੁਣ, ਕਹਿ ਭੁੱਖ ਲੱਗੀ ਸਾਨੂੰ।
ਗੂਗਲ ਨੂੰ ਕਹਾਂ ਨਹੀਂ ਤੇਰੀ ਮੰਨਣੀ। ਮੰਮਾ ਮੈਨੂੰ ਰਾਜਾ ਸਾਰੀ ਦੁਕਾਨ ਹੀ ਲੈ ਆਇਆ।
ਤੂੰ ਤਾਂ ਖੁੱਲਾ ਹੀ ਲੈ ਆਇਆ।
ਕੀ ਮੈਂ ਕੀ ਕਰੇਗਾ?
ਚਲੋ ਇੱਕ ਖੋਲ, ਇੱਕ ਇੱਕ ਅੱਗੇ ਖੋਲ ਲਿਆ, ਇੱਕ
ਡਿਸਪੋਜ਼ੇਬਲ ਗਲਾਸ ਹੈਗੇ ਨੇ?
ਹੈਗੇ ਤੁਹਾਨੂੰ ਪਿੱਛੇ ਰੱਖ ਡਿੱਗੀ ਤੇ ਉਹ।
ਪਿੱਛੇ ਖੋਲ ਲਿਆ।
ਕੋਈ ਗੱਲ ਨਹੀਂ, ਕੱਢ ਲਓ ਕੱਢ ਲਓ।
ਮੈਨੂੰ ਤਾਂ ਲੱਗਾ ਹੈਗੇ ਨੇ ਪੁਰਾਣੇ ਲਿਆਂਦੇ ਆਪਾਂ।
ਹੈਗੇ ਨੇ ਹੈਗੇ ਨੇ ਗਲਾਸ ਆਪਣੇ ਕੋਲ। ਲਓ ਖਾਓ ਬੱਚੇ।
ਮੁਰਾਦਾਬਾਦ ਤੋਂ ਬੱਸ ਫੜਨੀ ਪੈਂਦੀ ਹੈ ਨਾ ਉਹਨੂੰ ਕਹਿੰਦੇ।
ਦਮਨ ਖਾਓ ਬੇਟਾ। ਬਸ ਉਹਨੂੰ ਹੁਣ ਤੂੰ ਕੈਮਰਾ ਬੰਦ ਕਰ ਦੇ ਸਾਨੂੰ।
ਹਾਂ ਚਾ ਹਾਂਜੀ।
ਮੇਰੇ ਤਾਂ ਯਾਰ ਗੋਡੇ ਨਹੀਂ ਮੁੜਦੇ, ਸਿੱਧੇ ਨਹੀਂ ਹੋ ਰਹੇ।
ਤੇ ਲਓ ਜੀ, ਸ਼ਿਵਾ ਢਾਬਾ ਪਹੁੰਚ ਗਏ ਜੀ ਅਸੀਂ। ਲੱਭਦੇ ਲਭਾਉਂਦੇ ਸਾਨੂੰ ਢਾਬਾ ਮਿਲ ਗਿਆ। ਹਾਂਜੀ, ਬੋਲਣਾ ਚਾਹੋਗੇ ਕੁਛ? ਤੁਸੀਂ ਲੈ ਕੇ ਮੈਂ ਉਤੱਰਾਖੰਡ ਜਾਣਾ, ਉਤੱਰਾਖੰਡ ਜਾਣਾ।
ਮੈਂ ਕਹਿੰਦਾ ਤਸੱਲੀ ਐਸੀ ਜ਼ਬਰਦਸਤ ਹੋਈ ਹੈ, ਕਦੀ ਆਪਾਂ ਇਹ Road ਤੇ ਕਦੀ ਆਏ ਨਹੀਂ ਨਾ, ਤੇ ਤਸੱਲੀ ਇੰਨੀ ਜ਼ਬਰਦਸਤ ਹੋਈ ਹੈ ਕਿ ਪੁੱਛੋ ਨਾ।
ਹਾਂ
ਜਵਾਕ ਮੇਰਾ ਵਿਚਾਰਾ ਭੁੱਖਾ ਰਹਿ ਗਿਆ ਹੈ।
ਹਾਂ, ਇਹ ਅਵਤਾਰ ਦਾ ਨਾ ਸਫ਼ਰ ਸੀ।
ਹੈਂ
ਇਹ ਕਹਿੰਦੇ ਸੀ, ਅਵਤਾਰ ਦੇ ਰੀਝ ਸੀ ਕਿ ਮੈਂ ਜਾਣਾ ਹੀ ਸ਼ਿਵਾ ਢਾਬਾ ਹੈ, ਉਹ ਨਾ ਉਤੱਰਾਖੰਡ ਜਾਣਾ ਘੁੰਮਣ ਵਾਸਤੇ।
ਉਤੱਰਾਖੰਡ ਜਾਣਾ ਹੈ।
ਤੇ ਫਿਰ ਹੁਣ ਅਵਤਾਰ ਨੂੰ ਹਾਂ
ਤੇ ਪਲਾਨ ਤਾਂ ਸਾਡਾ ਚੇਂਜ ਹੋ ਹੀ ਗਿਆ ਸੀਗਾ, ਪਰ ਚਲੋ
ਆ ਦੇਖਿਓ ਮੈਂ ਇਹ ਨਿਕਲ ਗਿਆ।
ਹਾਂਜੀ, ਹੁਣ ਨਾ ਰੱਜ ਕੇ ਖਾ ਲਿਓ ਤੇ ਰੱਜ ਕੇ ਗੱਡੀ ਭਰ ਲਿਓ।
ਇਹ ਤੇ ਫੋਨ ਫਾਂਡ ਲੱਗ ਜਾਣਾ ਸਾਡੀ ਗੱਡੀ ਤੇ।
ਆਪਾਂ ਲਓ ਜੀ, ਹੁਣ ਖਾਂਦੇ ਆ ਰੋਟੀ।
ਆਪਣਾ ਵੀ ਲੈ ਲਾ।
ਆਈ ਲਵ ਸ਼ਿਵਾ ਢਾਬਾ, ਆਈ ਲਵ ਭੁੱਖ, ਭੁੱਖ ਵੀ ਬੜੀ ਲੱਗੀ ਸੀ।
ਚੱਲ ਦੇਖਦੇ ਆ ਯਾਰ ਕੀ ਬਣਦਾ ਉਰੇ। ਇਹ Road ਸਹੀ ਹੋ ਗਿਆ, ਆਪਾਂ ਨੂੰ ਤਾਂ ਹਰਿਆਣਾ ਮਾਰ ਗਿਆ ਆਪਾਂ ਨੂੰ,
ਲਓ ਜੀ, ਰੋਟੀ ਆਰਡਰ ਕਰਤੀ ਆਪਾਂ ਨੇ।
ਉਹ ਖਵਾਉਣ ਤੇ
ਸਾਨੂੰ ਤਾਂ ਹਰਿਆਣਾ ਮਾਰ ਗਿਆ, ਨਹੀਂ ਤਾਂ ਅਸੀਂ ਬਹੁਤ ਟਾਈਮ ਸਿਰ ਹੀ ਪਹੁੰਚ ਜਾਣਾ ਸੀ। ਨੌ ਵਜੇ ਤੱਕ ਅਸੀਂ ਮੇਰੇ ਪਹੁੰਚ ਜਾਣਾ ਸੀ ਆਪਣੇ ਅੱਡੇ ਤੇ।
ਚਲੋ ਹੁਣ ਹੈ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
ਹੁਣ ਸਾਢੇ ਅੱਠ ਉਰੇ ਬੈਠੇ ਹਾਂ। ਕੋਈ ਨਾ, ਚਲੋ।
ਵੀਡੀਓ ਆਨ ਹੋ ਗਈ। ਇਹਨਾਂ ਨੇ ਰੋਟੀ ਨਹੀਂ ਖਾਣੀ, ਇਹਨਾਂ ਨੇ ਖਾਣੀ ਨੂਡਲ ਔਰ ਮਨਚੂਰੀਅਨ।
ਦਮਨ ਪੜਦੇ ਯਾਰ ਆ ਕਿਹਨੇ ਰੱਖਿਆ?
ਆਪਾਂ ਹੀ ਰੱਖਿਆ, ਹੋਰ ਕਿਹਨੇ ਰੱਖਿਆ? ਦਮਨ, ਕੱਪੜਿਆਂ ਨੂੰ ਲੱਗ ਜਾਣਾ, ਦੇਖ ਕੱਪੜਿਆਂ ਨੂੰ ਲੱਗ ਜਾਣਾ। ਸਮਾਨ ਉਹਨਾਂ ਦਾ ਆਇਆ, ਤੁਸੀਂ ਕਾਹਤੋਂ ਮੂੰਹ ਉਧਰ ਵੇਖਣ ਡਏ ਹੋ?
ਮੈਨੂੰ ਭੁੱਖ ਲੱਗ ਰਹੀ ਹੈ, ਖੋਹ ਪੈ ਰਹੀ ਮੈਨੂੰ।
ਆ ਜਾਂਦੀ ਰੋਟੀ ਤੁਹਾਡੀ।
ਆਹਾ,
ਮਿਰਚ ਨਹੀਂ ਹੈਗੀ ਸਿਰਫ।
ਟੇਸਟੀ ਹੈਗਾ ਨੂਡਲ।
ਲਓ ਜੀ ਸਾਡੀ ਆ ਗਈ, ਆ ਸਾਡੀ ਰੋਟੀ ਆ ਗਈ। ਇਧਰ ਚਾਊਮਿਨ ਚੱਲ ਰਿਹਾ ਤੇ ਇਧਰ ਗਗਨ।
ਲੈ ਰਾਜੇ।
ਇਹਨਾਂ ਨੂੰ ਤਾਂ ਚਾਈਨੀਜ਼ ਫੂਡ ਚਾਹੀਦੇ ਨੇ, ਇਹੀ ਚੀਜ਼ਾਂ ਜਿੰਨੀ ਮਰਜ਼ੀ ਖਵਾ ਲਓ। ਅਸੀਂ ਹੈਗੇ ਦੇਸੀ ਬੰਦੇ ਆ, ਸਾਨੂੰ ਸਭ ਨੂੰ ਸਰਵ ਕਰ ਰਹੀ ਹੈ।
ਸਨ ਮੈਂ ਕਿਹਾ ਮੈਂ ਸਰਵ ਕਰਾਂ, ਅੱਜ ਕੰਮ ਨਹੀਂ ਨਾ ਕੀਤਾ ਘਰ ਦਾ ਤੇ ਫੀਲਿੰਗ ਜੀ ਆ ਰਹੀ। ਰਾਜੂ, ਦੱਸ ਖਾ ਕੇ ਕਿਵੇਂ ਆ?
ਹੂੰ, ਸਹੀ ਹੈ ਖਾਣਾ।
ਠੀਕ ਹੈ, ਚਲੋ ਚਲੋ ਭਾਈ,
ਚਲੋ ਵੀ ਰੋਟੀ ਖਾਈਏ।
ਵੀਰੇ ਪਿਆਜ਼ ਤੇ ਉਹ ਦੇ ਦਿਓ।
ਬਹੁਤ ਹੋ ਦੇਨੀ।
ਭਾਜੀ ਕਿੱਥੇ ਜਾਣਾ?
ਖੜ ਜਾ, ਉਤਰਾਖੰਡ ਜਾਣਾ ਤੇ ਹੁਣ ਅਵਤਾਰ ਪਤਾ ਕੀ ਕਹਿ ਰਿਹਾ?
ਮੈਨੂੰ ਯਾਰ ਮੈਂ ਨਹੀਂ ਚੱਲ ਸਹੀ।
ਹਾਲੇ ਅੱਧ ਵਿਚਾਲੇ ਜੇ ਆ ਗਏ, ਅੱਠ ਸੌ ਰੁਪਏ ਟੋਲ ਪਲਾਜ਼ਾ ਲੱਗ ਗਿਆ।
ਹਾਂ, ਹਜੇ ਸੋਲਾਂ ਸੌ ਲੱਗਣਾ।
ਥੋੜਾ ਥੋੜਾ ਜਿਹੜਾ ਹੁਣ ਰਸਤੇ 'ਚ ਆਉਣਗੇ ਉਹ ਅੱਡਾ ਨੇ।
ਉਤੱਰਾਖੰਡ ਜਾਣਾ,
ਉਹ ਭਾਜੀ ਤਾਂ ਨਵਾਂ ਟਰੈਕ ਸੂਟ ਪਾ ਕੇ ਆ ਕਦ
ਹੈਂ
ਉਤੱਰਾਖੰਡ ਜਾਣਾ ਨਹੀਂ ਪੁਰਾਣਾ ਲੈ
ਹੁਣ ਵੇਖਿਆ।
ਨਹੀਂ, ਉਤਰਾਖੰਡ ਜਾਣਾ।
ਉਤਰਾਖੰਡ ਆ ਜਾਓ ਫਿਰ। ਹੁਣ ਨਹੀਂ ਨਾਂ ਲੈਣਾ ਉਤੱਰਾਖੰਡ ਦਾ। ਗਗਨ, ਚੱਕ ਲਿਆ ਸਾਰਾ ਸਮਾਨ? ਚੱਕ।
हाँ,
ਤੁਸੀਂ ਤਾਂ ਹੀ ਚਾਹ ਨਹੀਂ ਸੀ ਪੀ ਰਹੀਆਂ
इसके साथ वाली एक ये वाला कर दो और दमन और
ਹੈਂ? ਮੈਂ ਤੁਸੀਂ ਤਾਂ ਹੀ ਚਾਹ ਨਹੀਂ ਪੀ ਰਹੀਆਂ।
ਦੋ ਵਾਲੇ ਕਰਾ ਲਏ, ਚਾਕਲੇਟ ਤੇ ਬਣਾ इसमें कप में चाहिए, कोन में चाहिए?
ਲੈ ਲਓ। ਕੋਨ ਚ
कोन में चाहिए।
ਉਹ ਕਟਾ ਰਹੇ ਨੇ ਬਿੱਲ ਰੋਟੀ ਦਾ। ਚਾਹ ਨਹੀਂ ਪੀਣੀ ਹੁਣ? ਚਾਹ ਤਾਂ ਮੈਂ ਪੀਣੀ ਆ, ਫਿਰ ਉੱਥੇ ਆ ਚਾਹ। ਕੁਲਫੀ, ਕੁਲਫੀ ਤੇ ਉਹ ਹੋਰ ਕੀ ਇੱਥੇ ਖਾਓ ਤੇ ਲੋਕ ਗਗਨ ਕੋਲ ਚਾਬੀ, ਮੈਨੂੰ ਪਤਾ ਤੁਸੀਂ ਚਾਬੀ ਭੁੱਲ ਜਾਂਦੇ। ਅਸੀਂ ਲੰਬੇ ਸਫ਼ਰ ਤੇ ਜਾਣਾ, ਮੈਂ ਤਾਂ ਹੀ ਤੁਹਾਨੂੰ ਚਾਬੀ ਨਹੀਂ ਫੜਾਈ।
ਲੰਮੇ ਸਫ਼ਰ ਤੇ ਜਾਣਾ ਜਾ
ਗਗਨ,
ਮੈਂ ਕਿਹਾ ਪੈਸੇ ਦੇਣੇ ਆ, ਚੰਗੀ ਤਰ੍ਹਾਂ ਭਰ ਕੇ ਦੋ।
ਹਾਂ,
ਤੁਸੀਂ ਵੀ ਖਾਣਾ?
ਆ ਗਈ ਉਹ ਮੈਂ ਦੇਈ ਚਾਬੀ ਦੇ।
ਚਾਬੀ ਦੇ ਦੇ ਚਾਬੀ,
ਆ ਗੱਡੀ ਦੇ ਚ ਪਈ, ਕੱਢ ਲਓ। ਆ ਸਾਈਡ ਤੋਂ ਖੋਲੋ ਇਹਨੂੰ।
ਮੈਂ ਉਹ ਕਰਵਾਂ। ਕਿੱਡੀਆਂ ਖਰਾਬ ਨੇ। ਚਾਹ ਪੀਵਾਂਗੀਆਂ, ਚਾਹ ਪੀਵਾਂਗੀਆਂ।
ਕਦੋਂ ਕਿਹਾ ਸੀ ਤੁਹਾਨੂੰ ਚਾਹ ਪੀਣੀ
ਤੁਹਾਨੂੰ ਹੋਰ ਠੰਡ ਚੜਨੀ ਆਈਸਕ੍ਰੀਮ ਖਾ ਕੇ।
ਜਿਹੜੀ ਆਂਦੇ ਹੁਣੇ ਹੀ ਸੌ ਜਾਣਾ ਗੱਡੀ 'ਚ।
ਹੈਂ, ਗਰਮ ਆਈਸਕ੍ਰੀਮ ਹੈਂ ਹੋਟਲ ਲਈ ਤੁਸੀਂ ਠੰਡ ਕਰਕੇ।
ਹੌਟ ਹੈ। ਹੋਰ ਹੋਰ ਕੌਨਸ ਲੈਣੇ ਆ?
ਚਾਹ ਦੇ ਨਾਲ ਕੌਣ ਖਾਣੇ ਹੁਣ ਅਸੀਂ? ਨਹੀਂ, ਮੈਂ ਤਾਂ ਚਾय ਪੀ ਰਹੀ ਹੂੰ।
ये चाय वाले बंदे हैं। वैसे कितने हो गए?
ਦੋ ਸੌ ਵੀਹ।
दे दे दें कि रहने दे?
ਤੇਰੀ ਮਰਜ਼ੀ ਏ, ਤੇਰੀ ਮਰਜ਼ੀ ਏ।
सफर बहुत लंबा है हमारा, बहुत खर्चा होगा।
ਫਿਰ ਕਿਆ ਆਈਸਕ੍ਰੀਮ ਨਾ ਖਾਂਦੇ ਹਨਾ? ਆਈਸਕ੍ਰੀਮ ਨਹੀਂ ਖਾਣੀ ਸੀ। ਭਈਆ ਕਹਿੰਦੇ ਆਈਸਕ੍ਰੀਮ ਨਹੀਂ ਖਾਣੀ ਸੀ ਜਿਸ
देखो, खुल नहीं रहा गूगल पे, रेंज उड़ गई मेरी।
ਬਲੌਗ
ਖੜ ਜਾ, ਹੋ ਗਈ ਔਨ।
ਆ। ਬੋਤਲ ਪਤਾ ਪਿੱਛੇ ਮੈਂ ਕਿਉਂ ਮਾਰੀ ਤੇ ਪੈਸੇ ਦਿੱਤੇ, ਮੈਂ ਕਿਹਾ ਪਾਣੀ ਵੇਸਟ ਕਿਉਂ ਕਰਨਾ, ਨਾਲ ਲੈ ਕੇ ਚੱਲਦੇ ਆ।
ਤੁਸੀਂ ਤਾਂ ਬਹੁਤ ਸਰਫਾ ਕਰਨ ਲੱਗ ਪਏ ਯਾਰ।
ਲੰਬੇ ਸਫ਼ਰ ਤੇ ਜਾਣਾ, ਪੈਸੇ ਬਚਾਣੇ ਤੋਂ।
ਲੰਬੇ ਸਫ਼ਰ ਤੇ ਜਾਣਾ। ਲਓ ਬਈ, ਚਾਹ ਦੀ ਪਰਚੀ ਮਿਲ ਗਈ ਉਹਨੂੰ।
ਹਾਂ, ਬਸ ਚਾਹ।
ਇਹ ਆਪਾਂ ਦੱਸਾਂ ਕਿੱਥੇ ਆ?
ਹਾਂ, ਇੱਧਰ ਕੈਮਰਾ ਆਪਣੇ ਮੂੰਹ ਵੱਲ ਕਰਕੇ ਤੇ ਦੱਸੋ।
ਨਿਜ਼ਾਮਪੁਰ ਹੈ, ਨਿਜ਼ਾਮਪੁਰ। ਇਸ ਟਾਈਮ ਅਸੀਂ ਹੈਗੇ ਆ ਨਿਜ਼ਾਮਪੁਰ। ਨਿਜ਼ਾਮਪੁਰ ਦੇ ਕੋਲ ਇਹ ਢਾਬਾ ਹੈ। भाई, ये कौन सा स्टेशन है? ये कौन सी जगह है? कौन सी जगह ये? ਹਾਪੁੜ। ਉਹ ਬਾਬਾ ਕਹਿੰਦਾ ਕਹਿੰਦਾ ਆਪਾਂ ਨਿਜ਼ਾਮਪੁਰ ਬੈਠੇ ਆ। ਨਿਜ਼ਾਮਪੁਰ ਵੀ ਹੈ ਇਹ? ਹਾਂ, ਦੇਖਿਆ, ਇਸ ਟਾਈਮ ਅਸੀਂ ਨਿਜ਼ਾਮਪੁਰ ਤੇ ਹਾਪੁੜ ਦੇ ਆਲੇ ਦੁਆਲੇ ਹੀ ਕਿਤੇ ਆਪਣਾ ਰਾਤ ਦਾ ਡਿਨਰ ਕੀਤਾ ਤੇ ਇਸ ਤੋਂ ਬਾਅਦ ਅਸੀਂ ਜਾਵਾਂਗੇ ਹੁਣ। ਵੈਸੇ ਨੈਨੀਤਾਲ ਰਾਤ ਨੂੰ ਤਾਂ ਨਹੀਂ ਪਹੁੰਚਾਂਗੇ, ਪਿੱਛੇ ਅਸੀਂ ਕਿਤੇ ਸਟੇ ਕਰ ਲਾਂਗੇ ਰਾਤ ਨੂੰ, ਕਿਉਂਕਿ ਰਾਤ ਜ਼ਿਆਦਾ ਹੋ ਜਾਣੀ ਆ। ਨੌ ਤਾਂ ਹੋਰ ਹੀ ਵੱਜ ਗਏ ਨੇ ਤੇ ਇੱਕ ਘੰਟਾ ਸਫ਼ਰ ਹੋਰ ਕਰਾਂਗੇ। ਦਸ ਵਜੇ ਤੱਕ ਸਫ਼ਰ ਕਰਨ ਤੋਂ ਬਾਅਦ ਹੋਟਲ ਲੈ ਕੇ ਉੱਥੇ ਅਸੀਂ ਰੂਮ ਦੇ ਵਿੱਚ ਸ਼ਿਫਟ ਹੋ ਜਾਵਾਂਗੇ। ਤੁਸੀਂ ਤਾਂ ਖਾ ਰਹੀ ਹੋ ਆਈਸਕ੍ਰੀਮ ਹੈ?
Yes, we are enjoying our ice cream because we are not a tea person. We are only tea person at home. <laughs> But outside we al- we always
ਅਸੀਂ ਤਾਂ ਬਾਈ ਕੰਡੇ ਤੇ ਹੋ ਕੇ ਗੱਡੀ ਚਲਾਉਣੀ ਹੈ ਨਾ। ਹੈ, ਇਹਨਾਂ ਨੇ ਪਿੱਛੇ ਖਾ ਕੇ ਆਈਸਕ੍ਰੀਮਾਂ ਸੌ ਜਾਣਾ ਇਹਨਾਂ ਨੇ।
ਅਸੀਂ ਸੋ ਜਾਣਾ, ਤੁਸੀਂ ਫਿਰ ਜਾਗਣਾ।
ਆਹ ਤਾਂ ਕੱਪ ਹੀ ਬੜੇ ਛੋਟੇ ਛੋਟੇ ਨੇ।
ਇੰਨੇ ਨਾਲ ਆਪਣਾ ਵਰਗਿਆਂ ਦਾ ਕੀ ਬਣਨਾ?
ਉਹੀ ਤਾਂ ਗੱਲ ਆ, ਅਸੀਂ ਬਾਟੀਆਂ ਪੀਣ ਵਾਲੇ ਲੋਕ।
ਹੋਰ
ਨਾ ਨਾ ਨਾ, ਚਾਹ ਨਾ ਚਾਹ ਨਾ ਆਈਸਕ੍ਰੀਮ ਦਾ ਕੋਈ ਨਹੀਂ।
ਚਾਹ ਨਾਲ ਆਈਸਕ੍ਰੀਮ
ਹੈਗਾ ਆ, ਕਰ ਲਓ।
ਯਾਰ, ਚਾਹ ਸਵਾਦ ਆ ਯਾਰ, ਚਾਹ ਥੋੜੀ ਹੈ, ਤੂੰ ਵੱਡਾ ਕੱਪ ਕਰਾ ਲੈਂਦਾ ਤੂੰ।
ਘੈਂਟ ਹੈ। ਹੋਰ ਲੈ ਲੈ, ਵੱਡਾ ਕਰਾ ਲੈਂਦੇ ਆਪਾਂ।
ਯਾਰ, ਤੀਹਾਂ ਤੀਹਾਂ ਦੇ ਦਿੱਤੇ ਮੇਰੇ ਖਿਆਲ ਨਾਲ ਕੱਪ ਦਾ ਸਾਈਜ਼ ਹੀ ਹੈ।
ਨਹੀਂ ਨਹੀਂ, ਵੱਡੇ ਵੀ ਪਏ ਹੋਣਗੇ। ਹੂੰ, ਫਤਿਹ ਹੁੰਦਾ ਤੇ ਉਹਨੇ ਕਹਿਣਾ ਮੈਨੂੰ ਆਹ ਦਵਾਓ, ਮੈਂ ਤੇ ਗੱਡੀ ਤੇ ਹੀ ਬਹਿਣਾ।
ਹਾਂ, ਆ ਕੀ ਆ, ਦਿਖਾ ਦੇ ਇੱਧਰ।
ਉਹ ਵੀ ਤੇ ਪਿੱਛੇ ਵੀ ਝੂਲੇ ਨੇ। ਅੱਗੇ ਝੂਲੇ ਦਾ ਚਾਹ ਪਾਣੀ।
ਹਾਂ, ਮਲਾਈ ਮਲਾਈ ਕੇ ਪਸੰਦ ਨਹੀਂ ਕੋਈ ਗੱਲ ਨਹੀਂ।
ਹਾਂ ਆ ਸੀ ਜੀ ਸ਼ਿਵ ਹੋਟਲ। ਵਾਹ ਸ਼ਿਵ ਸ਼ਿਵ, ਸਾਨੂੰ ਭੁੱਖ ਲੱਗੀ ਸੀ, thank you ਤੇਰਾ ਸ਼ਿਵ, ਅਸੀਂ ਰੱਜ ਕੇ ਰੋਟੀ ਖਾ ਲਈ। ਹਾਂਜੀ ਬਾਸੀ ਸਾਹਿਬ,
ਤੁਸੀਂ ਉਹਨੂੰ ਜਿੱਥੇ ਆਪਾਂ ਖੜੇ ਸੀ, ਜਿੱਥੇ ਕੁਰਕੁਰੇ ਚਿਪਸ ਲੈਤੇ, ਤੁਸੀਂ ਉਹਨੂੰ ਉਹਨੂੰ ਮੁਰਾਦਾਬਾਦ ਬਣਾਈ ਗਏ ਉਹਨੂੰ।
ਤੁਸੀਂ ਕਹਿੰਦੇ ਮੁਰਾਦਾਬਾਦੀ ਚਿਕਨ ਲਿਖਿਆ ਸੀ, ਤੁਸੀਂ ਕਹਿੰਦੇ ਮੁਰਾਦਾਬਾਦ ਮੁਰਾਦਾਬਾਦ, ਅਸੀਂ ਵੀ ਕਿਹਾ ਤਾਂ ਮੁਰਾਦਾਬਾਦ ਪਹੁੰਚ ਗਏ।
ਆ ਰੀਲ ਬਣਾਈ ਇੱਕ।
ਅਸੀਂ
ਲੈ ਕਿੱਥੇ ਬਣਾਣੀ ਹੈ? ਮੇਰਾ ਪਰਸ ਰਹਿ ਗਿਆ ਗੱਡੀ 'ਚ।
ਆਲਾ ਭਾਜੀ ਕਰਨੇ ਬਸ ਉਹ ਪਿੱਛੇ ਹਟ ਨੂੰ।
ਲਓ ਵੀ, ਇਹਨਾਂ ਦੇ ਹੋ ਰਹੇ ਨੇ ਬਲੌਗ ਸ਼ੂਟ,
ਵਲੌਗ ਨਹੀਂ ਸ਼ੂਟ, ਰੀਲ ਸ਼ੂਟ।
ਰੀਲ ਸ਼ੂਟ ਹੈ।
ਵਲੋਗ ਨਹੀਂ, ਫਨੀ ਰੀਲਾਂ ਫਨੀ। ਦਮਨ ਚੱਲ ਪਿੱਛੇ, ਹੋਰ ਪਿੱਛੇ। ਅਸੀਂ ਭੱਜਦੇ ਆਉਣਾ ਉਹਦੇ ਵੱਲ। ਆ ਬਸ ਏਦਾਂ ਗੱਲਾਂ ਲੱਗੀਆਂ ਜੇ ਏਦਾਂ ਏਦਾਂ ਕਰਨਾ ਤੇ ਇੱਕ ਗੱਲ ਪਾਇਆ ਕਰਨਾ ਮਹਾਂ ਤੇ ਭਾਂਡਿਆਂ ਦੇ ਵਿੱਚ ਨਹੀਂ ਘਰੋਂ ਉਤਰਨਾ ਤੇ ਜੇ ਮੈਂ ਸੈਂਟਰ ਜੇਲ੍ਹ ਚ ਕਰੋਗੇ, ਮੈਂ ਸੈਂਟਰ ਜੇਲ੍ਹ ਚ ਛੁੱਟ ਗਿਆ।
ਆਪਾਂ ਨਾ ਫੋਟੋ ਸ਼ੂਟ ਕਰਨ ਲੱਗ ਪਏ ਤੇ ਅਵਤਾਰ ਚਾਹ ਉੱਥੇ ਰੱਖ ਕੇ ਆ ਗਿਆ, ਭਾਵੇਂ ਕੁੱਤਾ ਜੂਠਾ ਜੂਠੀ ਕਰ ਜਾਂਦਾ ਚਾਹ, ਕਿ ਮੇਰੀ ਫੋਟੋ ਨਾ ਰਹਿ ਜੇ।
ਫੋਟੋ ਯਾਰ, ਫੋਟੋ ਆਉਣੀ ਜ਼ਰੂਰੀ ਹੈ ਨਾ ਹੁਣ ਯਾਰ, ਕੀ ਕਰੀਏ,
ਅੱਛਾ ਠੀਕ ਹੈ, ਦੋ ਕੱਪ ਪੀ ਲਏ ਤੁਸੀਂ ਚਾਹ ਦੇ?
ਤਾਂ ਹੀ ਤਾਂ ਗੱਡੀ ਚੱਲੂ ਅੱਗੇ।
ਹਾਂਜੀ ਚਲੋ ਠੀਕ ਹੈ। ਉਹ ਕੀ ਲਿਖਿਆ? ਉਹ ਦੇਖੋ ਲਿਖਿਆ ਹੱਪੜ ਵਾਲਿਆਂ ਕਾ ਮਸ਼ਹੂਰ। ਹਾਂ ਹਾਪੁੜ। ਅੱਛਾ ਉਹ ਬੋਤਲ ਅਹ, ਸਿੱਟਣ ਗਈ ਡਸਟਬਿਨ ਚ। ਆ ਜਾਓ ਹੁਣ ਚੱਲੀਏ। ਡਰਾਈਵਰ ਸਾਹਿਬ ਦੋ ਕੱਪ ਚਾਹ ਪੀ ਕੇ ਬੈਠ ਗਏ ਗੱਡੀ 'ਚ। ਕੀ ਹੋ ਰਿਹਾ? ਚੱਲੀਏ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
ਯਾਰ ਮਰ ਜਾ, ਸਮਾਨ ਚੁੱਕੋ।